ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੱਦੂ ਦੇ ਕੋਫਤੇ ਬਣਾਉਣ ਦਾ ਤਰੀਕਾ ਦੱਸਾਂਗੇ। ਇੱਕ ਕੱਦੂ ਸੀ, ਥੋੜੇ ਜਿਹੇ ਆਪਾਂ ਨਾ ਬਣਾਉਣੇ ਆਗੇ ਤੇ ਥੋੜਾ ਜਿਹਾ ਕੱਦੂ ਸੀਗਾ, ਉਹ ਆਪਾਂ ਕੱਦੂਕਸ ਕਰ ਲੈਣਾ। ਤੇ ਆਹ ਆਪਣਾ ਤੇਲ ਕਲਕ ਗਿਆ, ਚੰਗੀ ਤਰ੍ਹਾਂ ਤੇਲ ਕਲਕਾ ਲਿਆ ਪਹਿਲਾਂ, ਠੀਕ ਹੈ ਜੀ। ਤੇ ਇੱਧਰ ਆਪਣੇ ਕੋਲੇ ਬਾਉਲ ਦੇ ਵਿੱਚ ਆਹ ਕੱਦੂਕਸ ਕੀਤਾ ਹੋਇਆ ਕੱਦੂ ਆ, ਇੱਕ ਅੱਧਾ ਕੱਦੂ ਆਪਾਂ ਕਰ ਲਿਆ ਸੀ, ਕੱਦੂਕਸ ਕਰ ਲਿਆ, ਠੀਕ ਹੈ। ਤੇ ਆਹ ਆਪਣੇ ਕੋਲੇ ਹੈਗਾ ਬੇਸਣ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਮਸਾਲੇ ਦੱਸਦੀ ਹਾਂ ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਐਡ ਕਰਾਂਗੇ, ਠੀਕ ਹੈ ਜੀ। ਆਹ ਸਭ ਤੋਂ ਪਹਿਲਾਂ ਆਪਾਂ ਜਿਹੜਾ ਬੇਸਣ ਆਪਣਾ ਛਾਣਿਆ ਹੋਇਆ ਕੌਲੀ ਦੇ ਵਿੱਚ ਪਾ ਲਿਆ ਸੀਗਾ, ਇਹਨੂੰ ਇਹਦੇ ਵਿੱਚ ਮਿਲਾ ਦਿੰਨੇ ਇਸ ਤਰ੍ਹਾਂ ਜੀ। ਹੁਣ ਆਪਾਂ ਨੂਣ ਮਿਰਚ ਪਾਉਂਦੇ ਆ ਇਹਦੇ ਵਿੱਚ। ਨੂਣ ਮਿਰਚ ਪਾ ਕੇ ਚਮਚ ਦੇ ਨਾਲ ਚੰਗੀ ਤਰ੍ਹਾਂ ਹਿਲਾ ਲਵਾਂਗੇ, ਠੀਕ ਹੈ ਜੀ। ਹਾਂਜੀ, ਆਹ ਆਪਾਂ ਹੁਣ ਇਹਦੇ ਵਿੱਚ ਪਾ ਲਿਆ ਹੈ ਨਾ, ਮਸਾਲੇ ਪਾਉਂਦੀ ਆ ਮੈਂ ਥੋੜੀ। ਆਪਾਂ ਹਰੀ ਮਿਰਚ ਪਾ ਲਈ ਹੈਗੀ, ਠੀਕ ਹੈ। ਥੋੜੀ ਜਿਹੀ ਮਿਰਚ ਪਾਉਂਗੀ ਆਹ ਵਾਲੀ ਮੈਂ, ਤੇ ਹਰੀ ਮਿਰਚ ਮੈਂ ਪਹਿਲਾਂ ਪਾ ਦਿੱਤੀ, ਠੀਕ ਹੈ ਜੀ। ਇੰਨਾ ਕੁ ਆਪਾਂ ਨਮਕ ਪਾਵਾਂਗੇ ਔਰ ਹਲਦੀ ਪਾਵਾਂਗੇ, ਠੀਕ ਹੈ ਜੀ। ਬਾਕੀ ਜਿਹੜਾ ਮਸਾਲੇ ਪਾਉਣੇ ਆ ਤੁਸੀਂ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਪਾ ਲਿਓ ਵੀਰੇ, ਘੱਟ ਵੱਧ ਕਈ ਵਾਰ ਕੋਈ ਖਾਂਦਾ ਹੁੰਦਾ ਹੈ ਨਾ, ਉਸ ਹਿਸਾਬ ਨਾਲ। ਇੰਨੀ ਕੁ ਆਪਾਂ ਹਲਦੀ ਪਾਵਾਂਗੇ, ਕਸਤੂਰੀ ਮੇਥੀ ਵੀ ਪਾਵਾਂਗੇ, ਠੀਕ ਹੈ ਜੀ। ਔਰ ਗਰਮ ਮਸਾਲਾ ਤੇ ਜੀਰਾ ਪਾਵਾਂਗੇ, ਠੀਕ ਹੈ ਜੀ। ਜੀਰਾ ਥੋੜਾ ਜਿਹਾ ਭੁੰਨ ਲਿਓ, ਭੁੰਨਿਆ ਵਾ ਜੀਰਾ ਪਾਇਓ, ਠੀਕ ਹੈ ਜੀ। ਆਪਾਂ ਜੀਰਾ ਵੀ ਪਾ ਦਿੱਤਾ ਇਹਦੇ ਵਿੱਚ। ਤੇ ਹੁਣ ਆਪਾਂ ਪਾਣੀ ਦੇ ਨਾਲ ਇਹਦਾ ਜਿਹੜਾ ਘੋਲ ਆ ਉਹ ਰੈਡੀ ਕਰ ਲੈਂਦੇ ਆ, ਠੀਕ ਹੈ ਜੀ। ਪਾਣੀ ਪਾ ਕੇ ਇਹ ਘੋਲ ਰੈਡੀ ਕਰਦੇ ਆ, ਤੁਹਾਡੇ ਸਾਹਮਣੇ ਆ, ਦੇਖੋ। ਪਾਣੀ ਪਾ ਲੈਣਾ। ਘੋਲ ਇਸ ਹਿਸਾਬ ਨਾਲ ਰੈਡੀ ਕਰਨਾ ਵੀ ਜ਼ਿਆਦਾ ਪਤਲਾ ਵੀ ਨਾ ਹੋਵੇ ਔਰ ਜ਼ਿਆਦਾ ਗਾੜਾ ਵੀ ਨਹੀਂ ਹੋਵੇ, ਬਸ ਥੋੜਾ ਜਿਹਾ ਪਾਣੀ ਪਊਗਾ, ਅੱਧੇ ਗਲਾਸ ਤੋਂ ਵੀ ਘੱਟ ਪਾਣੀ ਪੈਂਦਾ ਇੰਨੇ ਕੁ ਮਟੀਰੀਅਲ ਦੇ ਵਿੱਚ। ਮੈਂ ਥੋੜੇ ਜਿਹੇ ਬਣਾਉਣੇ ਆ, ਠੀਕ ਹੈ ਜੀ। ਤੁਸੀਂ ਜਿੰਨੇ ਕੁ ਬਣਾਉਣੇ ਆ ਉਹ ਹਿਸਾਬ ਦੇ ਨਾਲ ਨੂਣ ਮਿਰਚ ਇਹਦੇ ਵਿੱਚ ਐਡ ਕਰ ਲਿਓ। ਬਹੁਤ ਸੋਹਣੇ ਕੋਫਤੇ ਕੱਦੂ ਦੀ ਬਣ ਕੇ ਰੈਡੀ ਹੋ ਜਾਂਦੇ ਆ। ਆਪਾਂ ਖਾਣ ਲਈ ਬਣਾਉਣੇ ਆ, ਸਬਜ਼ੀ ਨਹੀਂ ਬਣਾਉਣੀ, ਠੀਕ ਹੈ। ਫਿਰ ਕਿਸੇ ਦਿਨ ਆਪਾਂ ਸਬਜ਼ੀ ਬਣਾਵਾਂਗੇ। ਅੱਜ ਮੈਂ ਕੱਦੂ ਦੀ ਸਬਜ਼ੀ ਬਣਾਉਣੀ ਸੀਗੀ, ਤਾਂ ਮੈਂ ਕਿਹਾ ਚਲੋ ਆਪਾਂ ਕੋਫਤਿਆਂ ਦੀ ਰੈਸਪੀ ਤੁਹਾਨੂੰ ਦੇ ਦਿੰਦੇ ਹਾਂ, ਤੇ ਉਹ ਮੈਂ ਕਿਸੇ ਦਿਨ ਫਿਰ ਕੋਫਤਿਆਂ ਦੀ ਸਬਜ਼ੀ ਵੀ ਬਣਾ ਕੇ ਤੁਹਾਨੂੰ ਦੱਸੂਗੀ, ਠੀਕ ਹੈ ਜੀ। ਅੱਜ ਆਪਾਂ ਇਕੱਲੇ ਕੋਫਤੇ ਖਾਣ ਦੇ ਲਈ ਬਣਾਉਣੇ ਆ ਬਸ। ਇਹ ਮੈਂ ਇੰਨਾ ਕੁ ਮਟੀਰੀਅਲ ਹੈ ਜਿਹੜਾ ਰੈਡੀ ਕਰ ਲਿਆ। ਹੁਣ ਆਪਣਾ ਗੈਸ ਜਗਾ ਦਿੰਦੇ ਹਾਂ। ਤੇਲ ਮੈਂ ਵੈਸੇ ਪਹਿਲਾਂ ਕਲਕਾ ਲਿਆ ਸੀਗਾ, ਠੀਕ ਹੈ ਜੀ। ਤੇਲ ਆਪਾਂ ਪਹਿਲਾਂ ਕਲਕਾ ਲਿਆ ਸੀਗਾ, ਚੰਗੀ ਤਰ੍ਹਾਂ ਇਹ ਕਲਕਾ ਕੇ ਮੈਂ ਰੈਡੀ ਕਰ ਲਿਆ ਸੀਗਾ। ਤੇ ਹੁਣ ਆਪਾਂ ਜਿਹੜੀ ਛਾਨਣੀ ਆਪਣੀ ਇਹ ਪਾਸੇ ਕਰ ਦਿੰਦੇ ਆ, ਠੀਕ ਹੈ ਜੀ। ਇਹਦੇ ਵਿੱਚ ਹੁਣ ਆਪਾਂ ਇੱਕ ਇੱਕ ਕਰਕੇ ਜਿਹੜੇ ਤੇਲ ਦੇ ਵਿੱਚ ਪਾਵਾਂਗੇ, ਠੀਕ ਹੈ ਜੀ। ਚਮਚ ਦੀ ਹੈਲਪ ਦੇ ਨਾਲ ਹੀ ਪਾ ਲੂੰ ਮੈਂ, ਕਿੱਦਾਂ ਹੀ ਉੱਦਾਂ ਹੱਥ ਦੇ ਨਾਲ ਤਾਂ ਨਹੀਂ ਪਾਏ, ਮੈਂ ਇਸ ਤਰ੍ਹਾਂ ਹੀ ਪਾ ਕੇ ਰੈਡੀ ਕਰੂੰਗੀ। ਤੁਸੀਂ ਦੇਖਿਓ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜੇ ਆਪਣੀਆਂ ਵੀਡੀਓ ਵਧੀਆ ਲੱਗਦੀਆਂ ਜੀ, ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਇੱਕ ਆਪਣਾ ਚੈਨਲ ਜਸ Brar Boutique ਹੈ, ਤੇ ਉਹ ਚੈਨਲ ਆਪਣਾ ਮੋਨੋਟਾਈਜ਼ ਆ। ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਦੇ ਸਦਕਾ ਆਪਾਂ ਇੱਥੋਂ ਤੱਕ ਆਏ ਹਾਂ ਉਹ ਚੈਨਲ ਤੇ। ਜਿਸ ਤਰ੍ਹਾਂ ਤੁਸੀਂ ਉਸ ਚੈਨਲ ਨੂੰ ਪਿਆਰ ਕਰ ਰਹੇ ਹੋ, ਇਸ ਚੈਨਲ ਨੂੰ ਵੀ ਉਸੇ ਤਰ੍ਹਾਂ ਸਪੋਰਟ ਕਰਨਾ। ਦੇਖੋ ਜੀ, ਆਪਣਾ ਤੇਲ ਦੁਬਾਰਾ ਗਰਮ ਹੋ ਗਿਆ ਤੇ ਹੁਣ ਆਪਾਂ ਇਸ ਤਰ੍ਹਾਂ, ਠੀਕ ਹੈ ਜੀ, ਚਮਚੇ ਦੀ ਹੈਲਪ ਦੇ ਨਾਲ ਹੀ ਮੈਂ ਇਸ ਤਰ੍ਹਾਂ ਪਾਉਂਦੀ ਜਾਊਂ ਇੱਕ ਇੱਕ ਕਰਕੇ। ਗੈਸ ਮੀਡੀਅਮ ਸਾਈਜ਼ ਕਰ ਲਿਓ, ਸਲੋ ਕਰ ਲਿਓ, ਠੀਕ ਹੈ। ਤੇ ਮੁੜ ਕੇ ਜਦੋਂ ਆਪਾਂ ਪਾ ਹਟੇ ਸਾਰੇ, ਫਿਰ ਮਾੜਾ ਜਿਹਾ ਤੇਜ਼ ਕਰ ਦਿਓ, ਠੀਕ ਹੈ ਜੀ। ਜਦੋਂ ਤੁਹਾਡਾ ਹੱਥ ਵਿਹਲਾ ਹੋ ਗਿਆ, ਇਸ ਤਰ੍ਹਾਂ ਇਹਨਾਂ ਨੂੰ ਪਾ ਕੇ ਰੈਡੀ ਕਰ ਲੈਣਾ। ਬਹੁਤ ਸੋਹਣੇ ਬਣ ਕੇ ਰੈਡੀ ਹੁੰਦੇ ਆ ਜੀ। ਮੈਂ ਬਸ ਇਹ ਕੌਲਾ ਕੁ ਇੱਕ ਬਣਾਉਂਗੀ, ਜ਼ਿਆਦਾ ਨਹੀਂ ਬਣਾਉਂਗੀ। ਇਸ ਤਰ੍ਹਾਂ ਘਰੇ ਜੀ ਆਪ ਚੀਜ਼ਾਂ ਬਣਾਇਆ ਕਰੋ ਔਰ ਬੱਚਿਆਂ ਨੂੰ ਖਿਲਾਇਆ ਕਰੋ, ਆਪ ਵੀ ਖਾਇਆ ਕਰੋ, ਹੈ ਨਾ। ਇਹ ਡੁੱਲਣ ਨਾਲੋਂ ਵੀ ਵਿੱਚ ਵਿੱਚ ਰਵੇ, ਹੈ ਨਾ, ਪਾਸੇ ਨਾ, ਧਿਆਨ ਦੇ ਨਾਲ ਇਸ ਤਰ੍ਹਾਂ ਪਾ ਲਿਓ। ਆ ਲਓ ਜੀ, ਬਹੁਤ ਜਲਦ ਬਣ ਕੇ ਰੈਡੀ ਹੋ ਜਾਂਦੇ ਆ। ਪਕੌੜਿਆਂ ਦੇ ਵਾਂਗੂ ਹੀ ਸਾਰਾ ਬੇਸਣ ਵਗੈਰਾ ਜਿਹੜਾ ਆਮ ਆਪਾਂ ਆਲੂ ਦੇ ਪਕੌੜੇ, ਪਿਆਜ਼ਾਂ ਦੇ ਪਕੌੜੇ, ਹੈ ਨਾ, ਗੋਭੀ ਦੇ ਪਕੌੜਿਆਂ ਦਾ ਥੋੜ੍ਹਾ ਜਿਹਾ ਬੇਸਣ ਹੋਰ ਟਾਈਪ ਦੇ ਹਿਸਾਬ ਦੇ ਨਾਲ ਆਪਾਂ ਮੈਚ ਕਰਦੇ ਹੁੰਦੇ ਹਾਂ। ਜਿਹੜੇ ਆਲੂ ਦੇ ਪਕੌੜੇ ਔਰ ਪਿਆਜ਼ਾਂ ਦੇ ਪਕੌੜੇ, ਹੈ ਨਾ, ਜਾਂ ਪਾਲਕ ਦੇ ਹੋਏ, ਇਹ ਸਾਰੇ ਇਸ ਤਰ੍ਹਾਂ ਹੀ ਜਿਹੜਾ ਘੋਲ ਆ ਇਹਨਾਂ ਦਾ ਤਿਆਰ ਕੀਤਾ ਜਾਂਦਾ, ਠੀਕ ਹੈ ਜੀ। ਹੁਣ ਆਪਾਂ ਗੈਸ ਦਾ ਸਲੋ ਜਿਹੜਾ ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ ਹਾਂ। ਆਪਾਂ ਸਾਰੇ ਵਿੱਚ ਪਾ ਕੇ ਇਹਦੇ ਰੈਡੀ ਕਰ ਦਿੱਤੇ, ਠੀਕ ਹੈ ਜੀ। ਜੇ ਤੁਸੀਂ ਹੱਥ ਨਾਲ ਪਾਉਣਾ ਚਾਹੁੰਦੇ ਹੋ ਫਿਰ ਹੱਥ ਨਾਲ ਪਾ ਲਿਓ, ਤੁਹਾਡੀ ਆਪਣੀ ਇੱਛਾ, ਪਰ ਮੈਂ ਹੱਥ ਨਾਲ ਨਹੀਂ ਪਾਏ ਕਿਤੇ। ਹਾਂਜੀ, ਇਹ ਥੋੜ੍ਹੇ ਜਿਹੇ ਬਸ ਜਿਵੇਂ ਨਾ ਪਤਾ ਲੱਗਣ ਲੱਗ ਜਾਂਦਾ ਹੁੰਦਾ ਆਪਣਾ ਘਿਓ, ਤੇ ਫੇਰ ਪਾਸਾ ਪਲਟਣਾ ਇਹਨਾਂ ਦਾ। ਦੇਖੋ, ਹਿੱਲਣ ਲੱਗ ਗਏ ਬਹੁਤ ਵਧੀਆ। ਫਿਰ ਇਹਨਾਂ ਦਾ ਪਾਸਾ ਤੁਸੀਂ ਪਲਟ ਦਿਓ, ਥੋੜ੍ਹੇ ਜਿਹੇ ਹੋਰ ਸੇਕ ਲੱਗ ਲੈਣ ਦੀ। ਕੁਛ ਕੁ ਬਣ ਗਏ, ਕੁਛ ਕੁ ਥੋੜ੍ਹਾ ਜਿਹਾ ਰਹਿੰਦੇ ਆ ਬਸ, ਉਹਨਾਂ ਨੂੰ ਪਲਟੀ ਕਰ ਦਿੰਦੇ ਆਪਾਂ ਇਸ ਤਰ੍ਹਾਂ। ਬਹੁਤ ਸੋਹਣੇ ਬਣ ਕੇ ਕ੍ਰਿਸਪੀ ਜਿਹੇ ਰੈਡੀ ਹੁੰਦੇ ਆ, ਵਧੀਆ ਲੱਗਦੇ ਆ। ਤੁਸੀਂ ਵੀ ਆਪ ਵੀ ਬਣਾਇਆ ਕਰੋ ਤੇ ਬੱਚਿਆਂ ਨੂੰ ਵੀ ਖਿਲਾਇਆ ਕਰੋ। ਹਾਂਜੀ, ਇਹ ਦੇਖੋ ਕਲਰ ਚੇਂਜ ਹੋ ਚੱਲੇ, ਬਹੁਤ ਸੋਹਣੇ ਬਣ ਕੇ ਰੈਡੀ ਹੋਣਗੇ। ਤੁਹਾਨੂੰ ਮੈਂ ਅੱਗੇ ਦਿਖਾਉਂਦੀ ਹਾਂ। ਕਰੰਚੀ ਕਰੰਚੀ ਬਣ ਕੇ ਰੈਡੀ ਹੁੰਦੇ ਆ। ਕਲਰ ਚੇਂਜ ਹੋ ਗਿਆ ਪੂਰਾ, ਥੋੜ੍ਹਾ ਜਿਹਾ ਸੇਕ ਲੱਗ ਲੈਣ ਦੀ, ਪਾਸਾ ਪਲਟਾਈ ਕੀਤਾ ਹੁਣ ਇਸ ਤਰ੍ਹਾਂ। ਥੋੜ੍ਹਾ ਜਿਹਾ ਸੇਕ ਹੋਰ ਲਵਾ ਲੈਂਦੇ ਆਪਾਂ। ਬਹੁਤ ਸੋਹਣੇ ਬਣ ਕੇ ਰੈਡੀ ਹੋ ਜਾਂਦੇ ਆ ਜੀ। ਹਾਂਜੀ, ਆ ਦੇਖੋ ਜੀ, ਇਹ ਹੁਣ ਬਣ ਕੇ ਆਪਣੇ ਬਿਲਕੁਲ ਰੈਡੀ ਹੋ ਗਏ। ਮੈਂ ਤੁਹਾਨੂੰ ਦਿਖਾਉਂਦੀ ਹਾਂ ਨੇੜੇ ਕਰਕੇ। ਦੇਖੋ ਕਿੰਨੇ ਸੋਹਣੇ ਖੜਕ ਖੜਕ ਕਰਦੇ ਆ, ਹਨਾ।
ਤੁਹਾਨੂੰ ਖੜਕੇ ਤੋਂ ਔਰ ਆਵਾਜ਼ ਤੋਂ ਪਤਾ ਲੱਗ ਰਿਹਾ ਹੋਊਗਾ। ਆ ਦੇਖੋ ਜੀ। ਠੀਕ ਹੈ ਜੀ, ਹੁਣ ਆਪਾਂ ਪਲੇਟ ਦੇ ਵਿੱਚ ਕੱਢ ਦਿੰਨੇ ਆ। ਆ ਦੇਖੋ ਜੀ, ਕਿੰਨੇ ਸੋਹਣੇ ਕਰੰਚੀ ਕਰੰਚੀ ਬਣ ਕੇ ਇਹ ਰੈਡੀ ਹੋ ਗਏ। ਤੇ ਤੁਸੀਂ ਆਪ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਿਲਾਓ ਜੀ। ਇਸ ਤਰ੍ਹਾਂ ਕੱਦੂ ਦੇ ਕੋਫਤੇ ਬਣਾ ਕੇ ਆਪਾਂ ਰੈਡੀ ਕਰ ਸਕਦੇ ਹਾਂ। ਇਹਨਾਂ ਦੀ ਸਬਜ਼ੀ ਵੀ ਬਣਦੀ ਹੈ ਜੀ, ਫਿਰ ਕਿਸੇ ਦਿਨ ਆਪਾਂ ਤੁਹਾਨੂੰ ਸਬਜ਼ੀ ਦੀ ਰੈਸਪੀ ਦੇਵਾਂਗੇ। ਤੇ ਅੱਜ ਜਿਹੜਾ ਹੈਗਾ ਆਪਾਂ ਤੁਹਾਨੂੰ ਇਹ ਪਕੌੜੇ ਬਣਾਉਣ ਦਾ ਤਰੀਕਾ ਦੱਸਿਆ ਜੀ। ਇਸ ਤਰ੍ਹਾਂ ਆਪਣੇ ਘਰੇ ਥੋੜੇ ਜਿਹੇ ਟਾਈਮ ਦੇ ਵਿੱਚ ਬਣਾ ਕੇ ਰੈਡੀ ਕਰ ਸਕਦੇ ਹਾਂ। ਠੀਕ ਹੈ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਜੀ। ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।